ਹਾਂਜੀ, ਕੀ ਨਾਮ ਹੈ ਜੀ?
ਘਨਸ਼ਾਮ ਗਰਗ ਜੀ।
ਕੀ ਕਹਿਣਾ ਚਾਹੋਗੇ, ਜਿਹੜੇ ਬਾਰਿਸ਼ ਨਾਲ ਕਿਸ ਤਰ੍ਹਾਂ ਦੇ ਹਾਲਾਤ ਨੇ?
ਬਾਰਿਸ਼ ਦਾ ਜੀ ਉਹੀ ਹਾਲ ਹੈ, ਥੋੜਾ ਜਿਹਾ ਮੀਂਹ ਪਿਆ ਜੀ, ਦੇਖੋ ਕਾਰੋਬਾਰ ਸਾਰਾ ਠੱਪ ਹੋ ਗਿਆ। ਸਵੇਰ ਨਾਲ ਸਾਰਾ ਬਾਜ਼ਾਰ ਬੰਦ ਪਿਆ ਜੀ। ਹਜੇ ਉੱਤੋਂ ਹੋਰ ਮੌਸਮ ਖਰਾਬ ਹੈ, ਜੇ ਮੀਂਹ ਆ ਜਾਂਦਾ ਬਹੁਤ ਜ਼ਿਆਦਾ ਮੁਸ਼ਕਲਾਂ ਵੱਧ ਜਾਣਗੀਆਂ ਹੋਰ।
ਹਰ ਵਾਰ ਇਹੀ ਹਾਲਾਤ ਰਹਿੰਦੇ ਨੇ।
ਹਰ ਵਾਰ ਇਹੀ ਹਾਲਾਤ ਹੈ, ਉਹੀ ਹਾਲਾਤ ਹੈ ਜੀ।
ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵਾਲੇ ਕੀ ਕਹਿਣਾ ਚਾਹੋਗੇ ਤੁਸੀਂ?
ਕੋਈ ਨਹੀਂ ਆਇਆ ਹਜੇ ਤੱਕ, ਕੋਈ ਉੱਚ ਅਧਿਕਾਰੀ ਨਹੀਂ ਦਿਸ ਰਿਹਾ ਜੀ ਸਾਨੂੰ, ਉਵੇਂ ਜ਼ਿਕਰ ਹੀ ਹੈ ਜੀ। ਕੋਈ ਪਾਣੀ ਉਨੇ ਹੀ ਖੜਾ ਗਾ, ਮੀਂਹ ਮਤਲਬ ਪੈ ਗਿਆ ਸਵੇਰੇ, ਪਾਣੀ ਬਹੁਤ ਜ਼ਿਆਦਾ ਖੜਾ ਬਾਜ਼ਾਰ ਦੇ ਵਿੱਚ, ਮੋਟਰਾਂ ਚੱਲੀ ਜਾਂਦੀਆਂ ਪਰ ਲੱਗਦਾ ਨਹੀਂ। ਉੱਤੋਂ ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਜੇ ਮੀਂਹ ਦੁਬਾਰੇ ਆਉਂਦਾ ਤਾਂ ਬਹੁਤ ਵੱਡੀ ਸਮੱਸਿਆ ਹੋ ਸਕਦੀ ਹੈ ਜੀ।
ਬਾਜ਼ਾਰ ਬਿਲਕੁਲ ਬੰਦ ਪਏ ਨੇ।
ਬਾਜ਼ਾਰ ਬਿਲਕੁਲ ਬੰਦ ਪਿਆ, ਤੁਹਾਡੇ ਸਾਹਮਣੇ ਹੀ ਸਾਰਾ ਬਾਜ਼ਾਰ ਬੰਦ ਪਿਆ ਜੀ।
ਬਾਈ ਜੀ, ਬਰਸਾਤ ਹੋਈ ਹੈ, ਤੁਸੀਂ ਦੁਕਾਨ ਦੇ ਵਿੱਚੋਂ ਪਾਣੀ ਕੱਢ ਰਹੇ ਹੋ, ਕੀ ਲੱਗ ਰਿਹਾ ਤੁਹਾਨੂੰ? ਜਿਹੜੀ ਹੈ ਸਰਕਾਰ ਕਹਿੰਦੀ ਅਸੀਂ ਬਹੁਤ ਨਿਕਾਸੀ ਕਰਤੀ ਹੈ, ਖਾਸ ਕਰਕੇ ਕਾਰਪੋਰੇਸ਼ਨ ਬਠਿੰਡਾ ਕਹਿੰਦੀ ਅਸੀਂ ਬਹੁਤ ਨਿਕਾਸੀ ਕਰਤੀ ਹੈ, ਪੈਸਾ ਬੜਾ ਖਰਚ ਦਿੱਤਾ ਹੈ। ਕੀ ਲੱਗ ਰਿਹਾ ਤੁਹਾਨੂੰ, ਕੀ ਕਹਿਣਾ ਚਾਹੋਗੇ?
ਸਰ, ਇੱਥੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਜੀ। ਆਹ ਬਾਰਿਸ਼ 2 ਘੰਟੇ ਬਾਰਿਸ਼ ਪਈ ਆ, ਅੰਦਰ ਸਾਰੀ ਦੁਕਾਨ ਤੱਕ ਅੰਦਰ ਤੱਕ ਪਾਣੀ ਚਲਾ ਗਿਆ ਜੀ। ਮਾਲ ਪਿਆ ਸੀ, ਉਹਦਾ ਨੁਕਸਾਨ ਹੋ ਗਿਆ ਵੀਰ ਜੀ। ਕੋਈ ਪਾਣੀ ਨਿਕਾਸੀ ਦਾ ਕੋਈ ਉਹ ਹੈ ਨਹੀਂ ਸਿਸਟਮ ਇੱਥੇ ਜੀ। ਕੋਈ ਆਪਣਾ ਕਹਿਣ ਦਾ ਮਤਲਬ ਸੁਵਿਧਾ ਹੈ ਨਹੀਂ ਜੀ। ਸਾਰੀ ਦੁਕਾਨ ਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਆਪਣਾ ਜੀ ਇੱਥੇ ਜੀ ਸਿਸਟਮ।
ਪਰ ਜਿਹੜੇ ਇਹ ਵਾਅਦੇ ਕੀਤੇ ਜਾ ਰਹੇ ਨੇ ਕਿ ਵੀ ਅਸੀਂ ਬਹੁਤ ਕੰਮ ਕਰਾਤੇ, ਅਸੀਂ ਤਾਂ ਜੀ ਇੱਥੋਂ ਦੇ ਕੋਈ ਕੰਮ ਛੱਡੇ ਨਹੀਂ ਆ ਪੈਂਡਿੰਗ। ਨਵੀਂ ਸਰਕਾਰ ਬਣੀ ਤਾਂ ਨਵੀਂ ਸਰਕਾਰ ਨੇ ਵੀ ਇਹੀ ਗੱਲ ਕਹੀ, ਪੁਰਾਣੀਆਂ ਸਰਕਾਰਾਂ ਵੀ ਇਹੀ ਗੱਲ ਕਹਿੰਦੀਆਂ। ਤੁਹਾਨੂੰ ਲੱਗ ਰਿਹਾ ਕੋਈ ਫਰਕ ਪਿਆ ਪਹਿਲਾਂ ਨਾਲੋਂ?
ਨਹੀਂ ਵੀਰ ਜੀ, ਆਪਾਂ ਤਾਂ ਮੌਜੂਦਾ ਸਰਕਾਰ ਨੂੰ ਇਹੀ ਰਿਕੁਐਸਟ ਕਰਦੇ ਹਾਂ ਸਰ ਵੀ ਇਸ ਚੀਜ਼ ਦਾ ਹੱਲ ਕੀਤਾ ਜਾਵੇ ਜਲਦੀ ਜਲਦੀ ਜੀ, ਵੀ ਸਾਨੂੰ ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਦੋਂ ਮੀਂਹ ਪੈਂਦਾ ਜੀ। ਇਹਦੇ ਸਾਰਾ ਦੁਕਾਨ ਤੇ ਸਾਰੀ ਯਾਨੀ ਕਿ ਸਾਰਾ ਕੁਝ ਇੱਥੇ ਭਰ ਜਾਂਦਾ ਜੀ। ਕੋਈ ਆਉਣ ਜਾਂਦੀ ਯਾਨੀ ਕਿ ਸਾਰਾ ਕੰਮ ਕਾਰ ਰੁਕ ਜਾਂਦੇ ਵੀਰ ਜੀ ਇੱਥੇ ਜੀ।
ਇਹੋ ਜਿਹੇ ਹਾਲਾਤਾਂ ਨੂੰ ਦੇਖ ਕੇ ਲੱਗਦਾ ਨਹੀਂ ਕਿ ਸ਼ਰਮ ਨਹੀਂ ਆਉਂਦੀ ਕਿ ਇਸ ਗੱਲ ਨੂੰ ਲੈ ਕੇ ਕਿ ਵੀ ਅਸੀਂ ਐਮਐਲਏ ਦੇ ਏਰੀਆ ਦੇ ਵਿੱਚ ਰਹਿੰਦੇ ਹਾਂ?
ਹਾਂਜੀ।
ਵੀ ਇੱਥੋਂ ਦਾ ਮੌਜੂਦਾ ਐਮਐਲਏ ਜਿਹੜਾ ਇਸ ਏਰੀਆ ਦੇ ਵਿੱਚ ਰਹਿੰਦਾ ਹੋਵੇ ਤੇ ਪਾਣੀ 2.5 ਤੋਂ 3 ਫੁੱਟ ਹੋਵੇ ਤੇ ਲੋਕਾਂ ਦੇ ਘਰਾਂ 'ਚ ਜਾਂ ਲੋਕਾਂ ਦੀਆਂ ਦੁਕਾਨਾਂ 'ਚ ਪਾਣੀ ਵੜਿਆ, ਕੋਈ ਪਹੁੰਚਿਆ ਇੱਥੇ?
ਹਾਂਜੀ ਹਾਂਜੀ। ਕੋਈ ਨਹੀਂ ਪਹੁੰਚਿਆ ਸਰ ਇੱਥੇ ਜੀ। ਕੋਈ ਕੋਈ ਨਹੀਂ ਹੈ ਸਰ ਇੱਥੇ ਜੀ।
ਕੋਈ ਅਧਿਕਾਰੀ ਆਇਆ ਹੋਵੇ?
ਕੋਈ ਫੈਸਿਲਿਟੀ ਨਹੀਂ ਸਰ ਇੱਥੇ ਕੋਈ ਜੀ। ਕੋਈ ਨਿਕਾਸੀ ਵਾਸਤੇ ਪਾਣੀ ਦਾ ਵੀ ਬੰਦੇ ਨੇ ਕੋਈ ਅਰੇਂਜਮੈਂਟ ਕੀਤਾ ਹੋਵੇ ਇੱਥੇ ਜੀ। ਬਹੁਤ ਮਾੜੇ ਹਾਲਾਤ ਆ ਵੀਰ ਜੀ ਇੱਥੇ।
ਬਾਈ ਜੀ, ਬਰਸਾਤ ਹੋਈ ਹੈ ਬਠਿੰਡਾ ਦੇ ਵਿੱਚ ਪਹਿਲੀ, ਕੀ ਕਹਿਣਾ ਚਾਹੋਗੇ ਤੁਸੀਂ?
ਬੁਰਾ ਹਾਲ ਹੈ ਚਾਰੇ ਪਾਸੇ, ਕੋਈ ਰਸਤਾ ਨਹੀਂ।
ਕੀ ਲੱਗ ਰਿਹਾ ਤੁਹਾਨੂੰ ਵੀ ਬਠਿੰਡਾ ਦੇ ਵਿੱਚ ਜਿਹੜਾ ਕੋਈ ਤਰੱਕੀ ਨਾਂ ਦੀ ਵੀ ਚੀਜ਼ ਹੋਈ ਹੈ?
ਆਹ ਤਰੱਕੀ ਹੀ ਦੇਖ ਲਓ, ਤੁਹਾਡੇ ਸਾਹਮਣੇ ਹੈ।
ਸਮੁੰਦਰ ਬਣਿਆ ਪਿਆ ਸਾਰੇ ਪਾਸੇ, ਕੋਈ ਰਸਤਾ ਨਹੀਂ ਲੰਘਣ ਵਾਸਤੇ।
ਮਤਲਬ ਦਰਿਆਈ ਰੂਪ ਜਿਹੜਾ ਧਾਰੀ ਬੈਠੇ ਆ।
ਬਿਲਕੁਲ ਜੀ, ਦੇਖੋ ਕਿਸੇ ਪਾਸੇ ਕੋਈ ਰਸਤਾ ਨਹੀਂ। ਐਸਾ ਬਠਿੰਡਾ ਜਿਹੜਾ ਪੂਰਾ ਬਲੌਕ ਹੈ।
ਇਹ ਕਹਿੰਦੇ ਨੇ ਅਸੀਂ ਬਹੁਤ ਪ੍ਰਬੰਧ ਕਰ ਲਏ, ਥੋੜਾ ਧਿਆਨ ਰੱਖਿਓ।
ਨਹੀਂ ਜੀ, ਕੋਈ ਪ੍ਰਬੰਧ ਨਹੀਂ। ਦੇਖੋ ਤੁਹਾਡੇ ਸਾਹਮਣੇ ਛੱਲਾ ਮਾਰਿਆ ਹੈ, ਸਮੁੰਦਰ ਹੈ ਇੱਕ ਤਰ੍ਹਾਂ ਦਾ ਬਠਿੰਡਾ।
ਸਮੁੰਦਰ ਬਣ ਗਿਆ।
ਸਮੁੰਦਰ ਬਣ ਗਿਆ ਬਿਲਕੁਲ ਜੀ।
ਪਰ ਜਿਹੜਾ ਕਹਿੰਦੇ ਨੇ ਵੀ ਇੱਥੇ ਪੈਸਾ ਲਾਇਆ, ਬਹੁਤ ਵੱਡੇ ਲੈਵਲ ਤੇ ਪੈਸਾ ਲਾਇਆ।
ਕੋਈ ਦਿਖਦਾ ਨਹੀਂ ਪੈਸਾ ਲੱਗਿਆ ਵਾ ਕਿਤੇ ਵੀ। ਠੀਕ ਹੈ, ਤੁਸੀਂ ਦੇਖੋ ਅੰਡਰਬ੍ਰਿਜ ਹੈ, ਉਹ ਬੰਦ ਹੈ। ਇਹ ਇੱਕ ਰਸਤਾ ਸੀਗਾ, ਇਹ ਵੀ ਬਲੌਕ ਹੋ ਗਿਆ ਬਾਰਿਸ਼ ਕਾਰਨ। ਮੁਲਤਾਨੀਆ ਪੁਲ ਬੰਦ ਪਿਆ ਹੈ, ਪਿੱਛੇ ਵੀ ਕੰਮ ਚੱਲੀ ਜਾਂਦਾ, ਉਹ ਵੀ ਸਾਰਾ ਬੰਦ ਪਿਆ ਹੈ। ਕੋਈ ਰਸਤਾ ਹੀ ਹੈ ਨਹੀਂ।
ਤੁਸੀਂ ਦੁੱਧੀ ਹੋ, ਦੁੱਧ ਪਾਉਣਾ ਤੁਹਾਡਾ ਮਜਬੂਰੀ ਹੈ, ਮਤਲਬ ਕੋਈ ਰਸਤਾ ਨਹੀਂਗਾ ਹੁਣ।
ਔਰ ਡਰਮ ਭਰੇ ਦੁੱਧ ਦੇ, ਡਰਮ ਭਰੇ ਹੋਏ ਆ ਉੱਤੇ, ਲੰਘੀਏ ਕਿੱਥੋਂ ਦੀ?
ਕਿਤੇ ਡਿੱਗ ਪਏ, ਡੁੱਲ ਗਏ।
ਆ ਤੁਹਾਡੇ ਸਾਹਮਣੇ ਹੀ ਹੈ ਜੀ।
ਮਤਲਬ ਕੋਈ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਗਾ।
ਨਾ ਜੀ, ਸਭ ਕੁਝ ਬੰਦ ਪਿਆ ਹੈ। ਸਿਸਟਮ ਫੇਲ ਹੈ ਜੀ, ਬਿਲਕੁਲ ਫੇਲ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਕਿ ਕੋਈ ਲੱਗਿਆ?
ਕੁਛ।
ਨਾਮ ਤੁਹਾਡਾ?
ਲਾਲ ਸਿੰਘ ਜੀ।
ਕਿਹੜਾ ਏਰੀਆ ਇਹ?
ਬੀਰ ਤਲਾਬ ਬਠਿੰਡਾ।
ਆਹ ਕਿੱਥੇ ਆਏ ਹੋ?
ਇਹ 400 ਕਿੱਲੇ 'ਚ ਫੈਕਟਰੀ 'ਚ ਕੁੜੀਆਂ ਛੱਡਣ ਜਾ ਰਹੇ ਸੀ 11। ਸਾਡਾ ਆਟੋ ਬੰਦ ਹੋ ਗਿਆ, ਵਾਪਸ ਕਰਕੇ ਚੱਲੇ ਵਾਪਸ ਕਰਨ ਨੂੰ।
ਹੁਣ ਕੰਮ ਵੀ ਨਹੀਂ ਮਿਲਣਾ ਹੁਣ।
ਕੰਮ ਹੁਣ ਬਸ ਵਾਪਸ ਤਿਆਰੀ ਮਰ ਗਈ।
ਕਿੰਨਾ ਕੁ ਜ਼ਿਆਦਾ ਪਾਣੀ ਹੈ?
ਪਾਣੀ ਬਸ ਟੱਪ ਹੀ ਨਹੀਂ ਰਿਹਾ ਵਾਪਸ ਜੀ।
ਕਾਰਾਂ ਹੀ ਬੰਦ ਹੋ ਗਈਆਂ ਕੋਈ?
ਕਾਰਾਂ ਵੀ ਬੰਦ, ਜਿਹੜੇ ਵੀ ਸਲੈਂਸਰ ਵੀ ਪਾਣੀ ਵੜ ਗਿਆ, ਬਸ ਉੱਪਰ ਪਾਣੀ ਜਾ ਰਿਹਾ ਜੀ।
ਹਰਜਿੰਦਰ ਸਿੰਘ।
ਕਿੱਥੇ ਆਏ ਹੋ ਤੁਸੀਂ, ਕੀ ਗੱਲ ਹੋ ਗਈ?
ਹਾਂ, ਬਿਮਾਰ ਆ ਬੜਾ, ਉਹਨੂੰ ਦਵਾਈ ਦਵਾਉਣ ਆਏ ਆ।
ਇੱਥੇ ਫਿਰ ਕੀ ਹੋ ਗਿਆ?
ਇੱਥੇ ਪਾਣੀ ਬਹੁਤ ਖੜਾ ਹੈ, ਮਾਨਸਾ ਆ, ਬਠਿੰਡਾ ਏਰੀਆ ਬ੍ਰਿਜ।
ਹਾਂ ਹਾਂ ਹਾਂ, ਫਿਰ ਕੀ ਹੋਇਆ ਹੁਣ?
ਤੇ ਗੰਦੀ ਬਾਤ ਹੋਣਾ ਜੀ।
ਗੱਡੀ ਬੰਦ ਹੋ ਗਈ? ਕਿੰਨੀਆਂ ਗੱਡੀਆਂ ਬੰਦ ਹੋ ਗਈਆਂ ਇੱਥੇ ਪਹਿਲਾਂ?
ਅੱਜ ਤੋਂ ਪਹਿਲਾਂ 20 25 ਗੱਡੀਆਂ ਬੰਦ ਹੋ ਗਈਆਂ।